ਮਹਾਰਾਣੀ ਜਿੰਦਾ ਭਾਗ 3 ਸਰਦਾਰ ਹਰੀ ਸਿੰਘ ਨਨਵੇ ਤੇ ਸੁਰਗਵਾ ਸੂਣ ਪਿੱਛੋਂ ਰਾਜ ਦਾ ਵਦੇਰੇ ਕੰਮ ਸ਼ੇਰੇ ਪੰਜਾਬ ਦੇ ਸੇਰਾ ਪਿਆ ਕਿਸੇ ਕਿਸੇ ਦਿਨ ਐਸੇ ਵਿਹਾਰ ਵਿੱਚ ਰਾਤ ਅੱਧੀਆਂ ਵੀ ਢਲ ਜਾਂਦੀ ਉੱਥੇ ਕਿਵੇਂ ਨਾਲ ਚੂਰ ਹੋ ਜਾਂਦੇ ਡੋਗਰਾਂ ਤੋਂ ਸੁਚੇਤ ਰਹਿਣ ਵਾਸਤੇ ਸਹੀ ਰਾਏ ਦੇਣ ਵਾਲਾ ਉਹਨਾਂ ਕੋਲ ਕੋਈ ਸੱਚਾ ਸਲਾਹਕਾਰ ਨਹੀਂ ਸੀ ਰਿਆ ਜਿੰਦਾਂ ਨੇ ਇਸ ਤੋੜ ਨੂੰ ਮਹਿਸੂਸ ਕੀਤਾ ਉਹ ਆਪ ਰਾਜ ਭਾਗ ਦੇ ਕੰਮਾਂ ਵਿੱਚ ਦਿਲਚਸਪੀ ਲੈਣ ਲੱਗ ਪਿ ਸ਼ੇਰੇ ਪੰਜਾਬ ਰਾਤ ਨੂੰ ਮਹਿਲਾ ਵਿੱਚ ਪਹੁੰਚਦੇ ਤਾਂ ਜਿੰਦਾ ਰਾਜ ਸੰਬੰਧੀ ਗੱਲਾਂ ਪੁੱਛਦੀ ਤੇ ਬੜੇ ਧਿਆਨ ਨਾਲ ਉਹਨਾਂ ਉੱਤੇ ਵਿਚਾਰ ਕਰਦੀ। ਕਈ ਵਾਰੋਂ ਨਰਮ ਜਿਹੀ ਬੋਲੀ ਵਿੱਚ ਆਪਣੀ رائے ਵੀ ਦੱਸ ਦਿੰਦੀ। ਇਸ ਬਦਲੇ ਹੋਏ ਵਿਹਾਰ ਤੋਂ ਇੱਕ ਦਿਨ ਸ਼ੇਰੇ ਪੰਜਾਬ ਦੇ ਦਿਲ ਵਿੱਚ ਸ਼ੱਕ ਪੈ ਗਿਆ। ਕਿਤੇ ਮਾਈ ਸਦਾ ਕੌਰ ਵਾਂਗ ਮਹਾਰਾਣੀ ਜਿੰਦਾ ਦੇ ਅੰਦਰ ਵੀ ਰਾਜ ਦੀ ਭੁੱਖ ਤਾਂ ਨਹੀਂ ਪੈਦਾ ਹੋ ਗਈ? ਰਾਜ ਸੱਤਿਆ ਹਾਸਲ ਕਰਨ ਦੀ ਭੁੱਖ ਇਨਸਾਨ ਨੂੰ ਆਪਣਿਆਂ ਨਾਲੋਂ ਦੂਰ ਕਰ ਦਿੰਦੀ ਹੈ ਉਹ ਸਾਰੀਆਂ ਸੰਜਾਂ ਵੱਲੋਂ ਬੇਮੁਖ ਹੋ ਜਾਂਦਾ ਹੈ ਉਹਦੇ ਅੰਦਰ ਕਿਸੇ ਵਾਸਤੇ ਵੀ ਆਪਣਤ ਨਹੀਂ ਰਹਿ ਜਾਂਦੀ ਇੱਕ ਰਾਜ ਸੱਤਿਆ ਹੀ ਉਹਦਾ ਧਰਮ ਬਣ ਜਾਂਦਾ ਹੈ ਕੁਝ ਦਿਨ ਸ਼ੇਰੇ ਪੰਜਾਬ ਇਸ ਗੱਲ ਉੱਤੇ ਬੜੀ ਡੂੰਗੀ ਸੋਚ ਵਿਚਾਰ ਕਰਦੇ ਰਹੇ ਇੱਕ ਦਿਨ ਜਿੰਦਾ ਤੇ ਦਿਲ ਦੀ ਹੱਥ ਲੈਣ ਵਾਸਤੇ ਸ਼ੇਰੇ ਪੰਜਾਬ ਨੇ ਕਿਹਾ ਪ੍ਰਾਣ ਪਿਆਰੀ ਜੀਓ ਤੁਸਾਂ জাহাঙ্গীর ਤੇ ਨੂਰਜਹਾਂ ਦੀ ਕਹਾਣੀ ਪੜ੍ਹੀ ਹੋਵੇਗੀ ਜੀ ਸਰਕਾਰ ਸਰਕਾਰ ਦੀ ਇੱਛਾ ਹੈ ਕਿ ਨੂਰਜਹਾਂ ਵਾਂਗ ਪੰਜਾਬ ਦਾ ਰਾਜ ਭਾਗ ਤੁਹਾਡੇ ਹੱਥ ਸੌਂਪ ਦਿੱਤਾ ਜਾਏ। ਸ਼ੇਰ-ਏ-ਪੰਜਾਬ ਦੀ ਤਿੱਖੀ ਨਜ਼ਰ ਉਸ ਵੇਲੇ ਜ਼ਿੰਦਾ ਦੇ ਚਿਹਰੇ ਨੂੰ ਪੜਨ ਦਾ ਯਤਨ ਕਰ ਰਹੀ ਸੀ। ਨਹੀਂ ਸਰਕਾਰ ਤੁਹਾਡੀ ਜ਼ਿੰਦਾ ਰਾਜ ਦੀ ਭੁੱਖੀ ਨਹੀਂ। ਰਾਜ ਪ੍ਰਾਪਤ ਕਰਨ ਬਦਲੇ ਪਤੀ ਦਾ ਪਿਆਰ ਦੇਣਾ ਪੈਂਦਾ ਹੈ। ਇਹ ਸੌਦਾ ਮੈਨੂੰ ਕਿਸੇ ਕੀਮਤ ਉੱਤੇ ਵੀ ਪ੍ਰਵਾਨ ਨਹੀਂ। ਪਰ ਤੁਹਾਡੀ ਨੀਤਿਕ ਸੂਝ-ਬੂਝ ਤਾਂ ਗਜਬਤੀ ਹੈ। ਕਈਆਂ ਕੰਮਾਂ ਵਿੱਚ ਤੁਹਾਡੀ رائے ਬੜੀ ਕੀਮਤੀ ਹੁੰਦੀ ਹੈ। ਮਹਾਰਾਜ ਗ੍ਰਸਤ ਵਿੱਚ ਪਤੀ ਪਤਨੀ ਦਾ ਰਿਸ਼ਤਾ ਬਾਦਸ਼ਾਹ ਤੇ ਵਜ਼ੀਰ ਵਾਲਾ ਹੁੰਦਾ ਹੈ ਵਜ਼ੀਰ ਦਾ ਧਰਮ ਹੈ ਬਾਦਸ਼ਾਹ ਨੂੰ ਆਪਣੀ ਨੇਕ ਸਲਾਹ ਦੇਵੇ ਤੇ ਉਸ ਤੋਂ ਪਿੱਛੋਂ ਮਾਲਕ ਦੇ ਹੁਕਮ ਸਾਹਮਣੇ ਸਿਰ ਝੁਕਾ ਦੇਵੇ ਸੋ ਮੈਂ ਵੀ ਆਪਣਾ ਫਰਜ਼ ਸਮਝ ਕੇ ਕਦੇ ਕਦੇ رائے ਦੇ ਦਿੰਦੀ ਹਾਂ ਤੇ ਜਿੱਥੋਂ ਤੱਕ ਰਾਜ ਸੰਭਾਲਣ ਦਾ ਵਾਸਤਾ ਹੈ ਮੈਂ ਤਾਂ ਹਜ਼ੂਰ ਦੇ ਚਰਨਾਂ ਵਿੱਚ ਰਹਿਣ ਦਾ ਸੁੱਖ ਛੱਡ ਕੇ ਸੁਰਖ ਦਾ ਰਾਜ ਲੈਣ ਦੀ ਵੀ ਇੱਛਾ ਨਹੀਂ ਰੱਖਦੀ ਦਸਦੀ ਦਾ ਰਾਜ ਸਰਕਾਰ ਦੇ ਚਰਨਾਂ ਵਿੱਚ ਹੀ ਹੈ ਸ਼ਰਦਾ ਨਾਲ ਜਿੰਦਾ ਨੇ ਸਿਰ ਝੁਕਾ ਦਿੱਤਾ ਪ੍ਰਸੰਨ ਹੋ ਕੇ ਮਹਾਰਾਜ ਨੇ ਜਿੰਦਾ ਨੂੰ ਛਾਤੀ ਨਾਲ ਲਾ ਲਿਆ ਸਰਕਾਰ ਦੇ ਬਹੁਤ ਸਾਰੇ ਭਲੇਖੇ ਦੂਰ ਹੋ ਗਏ ਜਿੰਦਾ ਦੀ ਕਦਰ ਪਹਿਲਾਂ ਨਾਲੋਂ ਵੀ ਸ਼ੇਰੇ ਪੰਜਾਬ ਦੇ ਦਿਲ ਵਿੱਚ ਵਧ ਗਈ ਇੱਕ ਦਿਨ ਉਹਨਾਂ ਤਰੀਪ ਸਿੰਘ ਦਾ ਮੂੰਹ ਚੋਂਦਿਆਂ ਕਿਹਾ ਪਿਆਰੀ ਜਿੰਦਾ ਸਰਕਾਰ ਕਿਸੇ ਵੇਲੇ ਸੋਚਦੀ ਹੈ ਕਿਆ ਚੰਗਾ ਹੁੰਦਾ ਜੇ ਸਾਡੇ ਬਾਦ ਸਾਡੀ ਮਹਿਬੂਬਾ ਮਹਾਰਾਣੀ ਜਿੰਦ ਕੌਰਾਂ ਦਾ ਪੁੱਤਰ ਗੱਦੀ ਉੱਤੇ ਬੈਠਦਾ ਪਰ ਇਹ ਜਿੰਦਾ ਦਾ ਦੂਸਰਾ ਇਮਤਿਹਾਨ ਸੀ ਮਹਾਰਾਜ ਟਿੱਕਾ ਸਾਹਿਬ ਵੀ ਤਾਂ ਮੇਰੇ ਹੀ ਪੁੱਤਰ ਹਨ ਸਰਕਾਰ ਦੀ ਉਮਰ ਲੰਮੀ ਹੋਵੇ ਸਰਕਾਰ ਦੇ ਬਾਅਦ ਟਿੱਕਾ ਖੜਕ ਸਿੰਘ ਹੀ ਰਾਜਗਤੀ ਤੇ ਸੁਭਦੇ ਹਨ ਮੇਰਾ ਦਲੀਪ ਉਹਨਾਂ ਦਾ ਗੜਬਈ ਬੰਨ ਵਿੱਚ ਹੀ ਮਾਨ ਸਮਝੇਗਾ ਜਿੰਦਾਂ ਨੇ ਜ਼ਰਾ ਅੱਜ ਕੇ ਫਿਰ ਕਹਿਣਾ ਸ਼ੁਰੂ ਕੀਤਾ ਪਰ ਦਸਹੀ ਹਰਾੜ ਹੈ ਸਰਕਾਰ ਇਹੋ ਜੀਆਂ ਗੱਲਾਂ ਕਿਉਂ ਸੁਣਨ ਲੱਗ ਪੈਂਦੇ ਨੇ ਜਿੰਦਾ ਨੇ ਪਤੀ ਦੇ ਚਿਹਰੇ ਤੇ ਅੱਖਾਂ ਗੱਡ ਕੇ ਕਿਹਾ ਜਿੰਦਾ ਇਸ ਇਮਤਿਹਾਨ ਵਿੱਚ ਵੀ ਪੂਰੀ ਉਤਰੀ ਸ਼ੇਰੇ ਪੰਜਾਬ ਉਸ ਵੱਲੋਂ ਪੂਰੀ ਤਰ੍ਹਾਂ ਸੰਤੁਸ਼ਟ ਸਨ ਦਿਨ ਬੜੀ ਤਿੱਖੀ ਚਾਲੇ ਬੀਤਦੇ ਜਾ ਰਹੇ ਸਨ ਮਹਾਰਾਜ ਨੂੰ ਪਹਿਲਾਂ ਵੀ ਇੱਕ ਦੋ ਵਾਰ ਅਦਰੰਗ ਦਾ ਰੋਗ ਹੋ ਚੁੱਕਾ ਸੀ ਫਕੀਰ ਅਜੀਜੂ ਤਿੰਦੇ ਇਲਾਜ ਨਾਲ ਆਰਾਮ ਹੋ ਜਾਂਦਾ ਰਿਹਾ ਪਰ ਰੋਗ ਦੀਆਂ ਚੜਾ ਨਹੀਂ ਸੰਗੀਆਂ 1839 ਦੇ ਆਰੰਭ ਵਿੱਚ ਇਹ ਰੋਗ ਫਿਰ ਜਾਗ ਪਿਆ ਇਸ ਉਹੜੇ ਬਿਮਾਰੀ ਦਾ ਹਮਲਾ ਬੜਾ ਸਖਤ ਸੀ ਪੈਂਦੀ ਸੱਟੇ ਮਹਾਰਾਜ ਮੰਜੇ ਉੱਤੇ ਪੈ ਗਏ ਇੱਕ ਪਾਸੇ ਦੀ ਲੱਤ ਤੇ ਬਾਹ ਓਕਾ ਹਿਲਣੋ ਰਹਿ ਗਈਆਂ ਲਕਵੇ ਨਾਲ ਉਸ ਪਾਸੇ ਦੀ ਵਿਰਾਸ਼ ਵੀ ਢੇਰ ਪਛਾਂ ਹਟ ਗਈ ਪੰਜਾਬ ਦਾ ਸ਼ੇਰ ਇਸ ਮਾਰੂ ਰੋਗ ਦੇ ਕਾਰਨ ਹਿਲਣ ਚੋਗਾ ਵੀ ਨਾ ਰਹਿ ਗਿਆ ਇਹ ਹਾਲਤ 5-6 ਮਹੀਨੇ ਰਹੀ ਇਨ੍ਹਾਂ ਦਿਨਾਂ ਵਿੱਚ ਰਾਜ ਸੱਤਿਆ ਦੇ ਲਾਲਚੀਆਂ ਵੱਲੋਂ ਅਨੇਕਾਂ ਗੋਂਦਾ ਗੁੰਦੀਆਂ ਜਾ ਰਹੀਆਂ ਸਨ ਪਰ ਮੰਜੇ ਤੇ ਪਏ ਸ਼ੇਰ ਦਾ ਵੀ ਇਨਾ ਤਮਾ ਸੀ ਕੇ ਡਰਦਾ ਕੋਈ ਸਿਰ ਉਠਾਉਣ ਦੀ ਹਿੰਮਤ ਨਹੀਂ ਸੀ ਕਰਦਾ ਸਾਰੇ ਖਿਡਾਰੀ ਸਮੇਂ ਦੀ ਉਡੀਕ ਵਿੱਚ ਸ਼ਹਿ ਮਰੀ ਬੈਠੇ ਸਨ ਕੁਝ ਰਾਣੀਆਂ ਵੀ ਉਹਨਾਂ ਗੋਦਨਾ ਵਿੱਚ ਸ਼ਾਮਲ ਸਨ ਪਰ ਜਿੰਦਾਨੇ ਆਪਣੀਆਂ ਸਾਰੀਆਂ ਸ਼ਕਤੀਆਂ ਮਹਾਰਾਜ ਦੀ ਸੇਵਾ ਸੰਭਾਲ ਵਿੱਚ ਲਾਈਆਂ ਹੋਈਆਂ ਸਨ ਉਹ ਲਗਾਤਾਰ ਕਈ ਦਿਨ ਤੇ ਰਾਤਾਂ ਮਹਾਰਾਜ ਦੇ ਮੰਜੇ ਦੀ ਬਾਹੀ ਫਟ ਕੇ ਬੈਠੀ ਰਹਿੰਦੀ ਉਸਦੀ ਕਠਨ ਤਪੱਸਿਆ ਵੇਖ ਕੇ ਮਹਾਰਾਜ ਕਈ ਵਾਰ ਪੁੱਛਦੇ ਮਹਾਰਾਣੀ ਜੀਓ ਆਸ ਨਹੀਂ ਕੇਸਵਾਰ ਰੋਗ ਛੱਡ ਕੇ ਚਲਾ ਜਾਏ ਤੁਸੀਂ ਆਪਣੇ ਵਾਸਤੇ ਜਾਂ ਆਪਣੇ ਪੁੱਤਰ ਵਾਸਤੇ ਕੁਝ ਮੰਗ ਲਵੋ ਮਹਾਰਾਜ ਇੱਕ ਸਰਕਾਰ ਦੀ ਜ਼ਿੰਦਗੀ ਤੋਂ ਬਿਨਾ ਹੋਰ ਕੁਝ ਨਹੀਂ ਚਾਹੀਦਾ ਹਰ ਵੇਲੇ ਨਿਰੰਕਾਰ ਕੋਲ ਇਹੋ ਸੁੱਖ ਮੰਗਦੀ ਹਾਂ ਕਿ ਸਾਡੇ ਮਾਂ ਪੁੱਤਾਂ ਦੇ ਸਿਰ ਉੱਤੇ ਸਰਕਾਰ ਦਾ ਸਾਆਇਆ ਰਹੇ ਕਹਿੰਦਿਆਂ ਕਹਿੰਦਿਆਂ ਜਿੰਦਾਂ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹੱਚਾ ਜੇ ਸタミンੇ ਮਰਤ ਦਿੱਤੀ ਤਾ ਸਰਕਾਰ ਤੁਹਾਡੀ ਸੇਵਾ ਭਗਤੀ ਦਾ ਮੁੱਲ ਪਾਵੇਗੀ। ਸਿਹਰੇ ਪੰਜਾਬ ਨੇ ਠੰਡਾ ਸਾਹ ਭਰ ਕੇ ਕਹਿਣਾ ਪਰ ਅਕਸੂਸ ਸਮੇ ਨੇ ਬਹੁਤ ਨਾ ਦਿੱਤੀ। ਰੋਗ ਦਿਨੋ ਦਿਨ ਵਧਦਾ ਗਿਆ। ਹਾਲ ਤੇ ਇਥੋਂ ਤੱਕ ਖਰਾਬ ਹੋ ਗਈ ਕਿ ਸਰੀਰ ਦਾ ਬਾਕੀ ਹਿੱਸਾ ਵੀ ਹਿਲਣੋਂ ਰਹਿ ਗਿਆ। ਜੀਬ ਹੁਣ ਤੱਕ ਸਾਥ ਦੇਂਦੀ ਆ ਰਹੀ ਸੀ। ਅੰਤ ਉਹਦੇ ਵਿੱਚ ਵੀ ਵੱਲ ਪੈਣ ਲੱਗ ਪਏ। ਅਖੀਰਲੇ ਕੁਝ ਦਿਨ ਮਹਾਰਾਜ ਦੀ ਗੱਲ ਦੀ ਸਮਝ ਪੈਣੋਂ ਵੀ हट ਗਈ। ਮਹਾਰਾਜ ਕੁਝ ਕਹਿਣਾ ਚਾਹੁੰਦੇ ਇਤਿਲਾਕ ਡੋਗਰਾ ਧਿਆਨ ਸਿੰਘ ਕੁਝ ਹੋਰ ਹੀ ਅਰਥ ਕਰਦਾ ਡੋਗਰੇ ਵਜ਼ੀਰ ਦੀ ਤਾਕਤ ਇੰਨੀ ਵੱਡੀ ਹੋਈ ਸੀ ਕਿ ਸ਼ਾਹਜਾਹ ਦੇ ਵੀ ਉਹਦੇ ਸਾਹਮਣੇ ਕੁਝ ਨਾ ਕਰ ਸਕਦੇ ਜਿੰਦਾ ਇਹ ਸਭ ਕੁਝ ਵੇਖਦੀ ਸਮਝਦੀ ਪਰ ਆਪਣੇ ਗਮ ਵਿੱਚ ਡੁੱਬੀ ਉਹ ਕੁਝ ਨਾ ਕਰ ਸਕਦੀ ਉਹ ਆਪਣੇ ਪਤੀ ਨੂੰ ਸਾਰੇ ਦਿਲ ਨਾਲ ਪਿਆਰ ਕਰਦੀ ਉਸ ਤੇ ਅਨੋਖੇ ਪਿਆਰ ਨੇ ਪਤੀ ਪਤਨੀ ਦੀ ਉਮਰਤियां ਵਿੱਥਾ ਵੀ ਮਿਟਾ ਦਿੱਤੀਆਂ ਸਮੇਂ ਜਿੰਦਾ ਆਪਣਾ ਆਪ ਉੱਕਾ ਪਾ ਚੁੱਕੀ ਸੀ ਰਾਜਾ ਧਿਆਨ ਸਿੰਘ ਨਹੀਂ ਸੀ ਚਾਹੁੰਦਾ ਕਿ ਅੰਤਲੇ ਸਮੇਂ ਉਸ ਤੋਂ ਬਿਨਾ ਹੋਰ ਕੋਈ ਮਹਾਰਾਜ ਦੇ ਕੋਲ ਰਹੇ ਚਾਰ ਦਿਨ ਪਹਿਲਾਂ ਉਹਨੇ ਜ਼ਬਰਦਸਤੀ ਜਿੰਦਾਂ ਨੂੰ ਵੀ ਉੱਥੋਂ ਹਟਾ ਦਿੱਤਾ ਇਸ ਨਰਾਤਰ ਦਾ ਜਿੰਦਾਂ ਨੂੰ ਬਹੁਤ ਦੁੱਖ ਹੋਇਆ ਉਹ ਬਦੇਰਾ ਰੋਈ ਕੁਰਲਾਈ ਪਰ ਕੀ ਬਣਦਾ ਸੀ ਅਖੀਰ ਅੰਤ ਦਾ ਦਿਨ ਆ ਗਿਆ ਸਾਰੇ ਪਰਿਵਾਰ ਨੂੰ ਅੰਤਿਮ ਦਰਸ਼ਨ ਵਾਸਤੇ ਬੁਲਾ ਲਿਆ ਗਿਆ ਪੰਜਾਬ ਦਾ ਸ਼ਹਿਰ ਅਗਲੇ ਜਹਾਨ ਲਈ ਤਿਆਰ ਹੋ ਰਿਹਾ ਸੀ ਚਿਹਰੇ ਦਾ ਰੰਗ ਬਦਲ ਚੁੱਕਾ ਸੀ ਸਾ ਉਹ ਕਰਨਾ ਸ਼ੁਰੂ ਹੋ ਗਿਆ ਸੀ ਅੰਤ ਇੱਕ ਲੰਮਾ ਸਾਰਾ ਹਟਕੋਰਾ ਕੇ ਜੋਤ ਬੁੱਝ ਗਈ 58 ਸਾਲ 7 ਮਹੀਨੇ ਤੇ 26 ਦਿਨ ਦੀ ਉਮਰ گزار ਕੇ ਮਹਾਰਾਜਾ ਰਣਜੀਤ ਸਿੰਘ ਕੂਚ ਕਰ ਗਿਆ ਹਾਰਦੀ 15 ਤੇ ਜੂਨ ਦੀ 27 ਤਰੀਕ ਸੀ ਉਸ ਦਿਨ ਵੀਰਵਾਰ ਤੇ ਪੂਰਨਮਾਸੀ ਦਾ ਦਿਹਾੜਾ ਸੀ ਹਾਂ ਪੂਰਨਮਾਸੀ ਜਦ ਲੋਕਾਂ ਦੀਆਂ ਰਾਤਾਂ ਵੀ ਚਾਨਣੀਆਂ ਹੁੰਦੀਆਂ ਹਨ ਪਰ ਪੰਜਾਬੀਆਂ ਤੇ ਭਾ ਦਾ ਦਿਨ ਦੀਵੀ ਹਨੇਰ ਪੈ ਗਿਆ ਸਾਰਾ ਪਰਿਵਾਰ ਤਾਂ ਹੀ ਮਾਰ ਕੇ ਰੂਣ ਪਿੱਟਣ ਲੱਗ ਪਿਆ ਜੰਗਲ ਦੀ ਅੱਗ ਵਾਂਗ ਖਬਰ ਸਾਰੇ ਸ਼ਹਿਰ ਵਿੱਚ ਫੈਲ ਗਈ ਕੁਸ਼ੀ ਵਾਸਤੇ ਲਾਹੌਰ ਵਿੱਚ ਹਾਹਾਕਾਰ ਮਚ ਗਈ ਸੋਗੀ ਵਾਤਾਵਰਨ ਵਿੱਚ ਦਰਦ ਵਾਲੇ ਲੋਕਾਂ ਦਾ ਦਮ ਘੁੱਟਿਆ ਜਾਣ ਲੱਗਾ ਸ਼ੇਰੇ ਪੰਜਾਬ ਦੀ ਮੌਤ ਨਾਲ ਕੁਝ ਰਾਣੀਆਂ ਹੀ ਨਹੀਂ ਸਾਰਾ ਪੰਜਾਬ ਰੰਡਾ ਹੋ ਗਿਆ ਸਿੱਖਾਂ ਦਾ ਸੂਰਜ ਸਿਖਰ ਦੁਪਹਿਰੇ ਛਿਪ ਗਿਆ ਕਿਸਮਤ ਨੇ ਪੰਜਾਬੀਆਂ ਵੱਲੋਂ ਮੂਹਰ ਫੇਰ ਲਿਆ ਪੰਜ ਦਰਿਆਮਤੀ ertid ਦਾ ਬੱਚਾ ਬੱਚਾ ਰੋ ਰਿਹਾ ਸੀ ਤੇ ਵਿਰੋਧੀ ਖੁਸ਼ੀ ਮਨਾ ਰਹੇ ਸਨ ਉਹਨਾਂ ਕਰੀ ਉਸ ਰਾਤ ਕਿਉ ਦੀਆਂ ਜੁੱਤਾਂ ਚ ਗਈਆਂ ਜਿੰਦਾਂ ਦੀ ਹਾਲਤ ਸਭ ਨਾਲੋਂ ਅਨੋਖੀ ਸੀ ਉਹ ਇਸ ਅਸਹਿ ਗੰਦੀ ਚੋਟ ਖਾ ਕੇ ਬੇਹੋਸ਼ ਹੋ ਕੇ ਡਿੱਗ ਪਈ ਗੋਲੀਆਂ ਨੂੰ ਉਠਾ ਕੇ ਵੱਖਰੇ ਕਮਰੇ ਵਿੱਚ ਲੈ ਗਈਆਂ ਗੁਲਾਬ ਤੇ ਕੇਵੜਾ ਸ਼ਿਰਕਨ ਨਾਲ ਅੱਧੇ ਘੰਟੇ ਪਿਛੋਂ ਉਹਨੂੰ ਹੋਸ਼ ਆਈ اپنی ਬਦਲ ਚੁੱਕੀ ਹਵਸਤਾ ਦੀ ਸੂਜੀ ਆਉਣ ਉੱਤੇ ਉਹ ਪਾਗਲਾ ਵਾਂਗ ਪਿੱਟਣ ਲੱਗ ਪਈ। ਉਹਨੂੰ ساری ਦੁਨੀਆ ਬਦਲੀ ਹੋਈ ਨਜ਼ਰ ਆ ਰਹੀ ਸੀ। ਉਹ ਸੱਚੇ ਦਿਲੋਂ ਪਤੀ ਨੂੰ ਪਿਆਰ ਕਰਦੀ ਸੀ। ਇੱਕ ਸ਼ੇਰੇ ਪੰਜਾਬ ਬਿਨਾਂ ਉਹਨਾਂ ਸਾਰਾ ਸੰਸਾਰ ਹੀ ਸੁੰਨਾ ਨਜ਼ਰ ਆ ਰਿਹਾ ਸੀ। ਅਗਲੇ ਦਿਨ ਹੀ ਸ਼ੇਰੇ ਪੰਜਾਬ ਦਾ ਅੰਤਮ ਵਿਵਾਨ ਤਿਆਰ ਹੋਇਆ। ਗੁਰਦੁਆਰਾ ਡੇਰਾ ਸਾਹਿਬ ਤੇ ਮਗਰਲੇ ਪਾਸੇ ਚੰਨਣ ਦੀ ਚਿਖਾ ਤਿਆਰ ਕੀਤੀ ਗਈ। ਮਹਾਰਾਜ ਤੇ ਅਰਥੀ ਕਿਲਿਆਂ ਬਾਹਰ ਨਿਕਲੇ। ਮਾਤਮ ਦੇ ਵਾਜੇ ਵੱਜੇ ਕਨੇਦਿਆਂ ਕੰਦਾਂ ਤੋਂ ਸਲਾਮੀ ਵਾਸਤੇ ਤੋਪਾਂ ਲਗੀਆਂ ਸਹਿਜ ਸਹਿਜ ਆਖਰੀ ਜਲੂਸ ਗੁਰਦੁਆਰੇ ਤੇ ਮਗਰਲੇ ਪਾਸੇ ਪੁੱਜਾ ਗਿਆਨੀ ਗੁਰਮਖ ਸਿੰਘ ਨੇ ਅਰਦਾਸ ਕੀਤੀ ਤੇ ਪੰਜਾਬ ਦੀ ਤਕਦੀਰ ਬਦਲਣ ਵਾਲੇ ਮਰਦ ਨੂੰ ਅੰਤਮ ਸੇਜਾ ਉੱਤੇ ਲਟਾ ਦਿੱਤਾ ਗਿਆ ਉਸ ਵੇਲੇ ਲੱਖਾਂ ਪੰਜਾਬੀ ਖੜੇ ਤਾਂ ਹੀ ਮਰ ਰਹੇ ਸਨ ਦਰਦਵਿੰਨੀਆਂ ਅੱਖਾਂ ਹੰਝੂਆਂ ਦੇ ਟੋਏ ਧਾਰ ਰਹੀਆਂ ਸਨ ਫਿਰ ਸਤੀ ਹੋਣ ਵਾਸਤੇ ਰਾਣੀ ਪਹਾੜਨ ਅੱਕੇ ਵਧੀ ਉਦੇ ਨਾਲ ਕੁਝ ਹੋਰ ਰਾਣੀਆਂ ਵੀ ਤਿਆਰ ਹੋਈਆਂ ਜਿੰਦਾਂ ਨੇ ਵੀ ਸਤੀ ਹੋਣ ਦੀ ਇੱਛਾ ਪ੍ਰਗਟ ਕੀਤੀ ਰਾਣੀ ਪਹਾੜ ਨੇ ਉਹਨੂੰ ਰੋਕ ਦਿੱਤਾ ਜਨਾਨ ਖਾਨੇ ਦੀ ਪ੍ਰਧਾਨ ਰਾਣੀ ਪਹਾੜਨ ਹੀ ਮੰਨੀ ਜਾਂਦੀ ਸੀ ਜਿੰਦਾਂ ਨੂੰ ਉਹ ਵੀ ਬੜਾ ਪਿਆਰ ਕਰਦੀ ਸੀ ਉਹਨੇ ਜਿੰਦਾਂ ਦਾ ਸਿਰ ਛਾਤੀ ਨਾਲ ਕੁੱਟ ਕੇ ਕਿਹਾ ਜਿੰਦਾਂ ਮੈਂ ਤੇਰੇ ਮਰਦੇ ਵਿਅਸਤਾਂ ਨੂੰ ਸਮਝਦੀ ਹਾਂ ਮਹਾਰਾਜ ਤੈਨੂੰ ਸਭ ਤੋਂ ਵਧੇਰੇ ਪਿਆਰ ਕਰਦੇ ਸਨ ਤੂੰ ਵੀ ਆਪਣੇ ਪਿਆਰ ਦਾ ਸਬੂਤ ਦੇਣ ਵਾਸਤੇ ਸਤੀ ਹੋਣ ਲਈ ਤਿਆਰ ਹੈ ਸਤੀ ਹੋਣ ਵਾਲੀਆਂ ਦਾ ਇੱਕ ਪਾਸੇ ਦੁਨੀਆ ਵਿੱਚ ਜਸ ਹੋਵੇਗਾ ਦੂਜੇ ਪਾਸੇ ਉਹ ਰੰਡੇਪੇ ਦੇ ਦੁੱਖ ਸੈਨੋ ਬਚ ਜਾਣਗੇ ਤੈਨੂੰ ਵੀ ਇਸੇ ਹੱਕ ਤੋਂ ਰੋਕਿਆ ਨਹੀਂ ਜਾ ਸਕਦਾ ਪਰ ਤੂੰ ਆਪਣੇ ਦਲੀਪ ਬਾਰੇ ਵੀ ਕੁਝ ਸੋਚਿਆ ਈ ਉਹਦਾ ਪਿੱਛੋ ਕੌਣ ਬਣੇਗਾ ਉਹ ਅਜੇ 10 ਮਹੀਨਿਆਂ ਦਾ ਮਸਾ ਨਹੀਂ ਜਿੰਦਾ ਮੈਂ ਤੈਨੂੰ ਸਤੀ ਨਹੀਂ ਹੁਣ ਦਿਆਂਗੀ ਤੈਨੂੰ ਆਪਣੇ ਦਲੀਪ ਬਦਲੇ ਜਿਉਣਾ ਪਵੇਗਾ ਪਤੀ ਨਾਲ ਸਤੀ ਹੋਣ ਨਾਲੋਂ ਪਤੀ ਦੀ ਨਿਸ਼ਾਨੀ ਦੀ ਪਾਲਣਾ ਕਰਨਾ ਵਧੇਰੇ ਸ਼ੁਭ ਹੈ ਤੇ ਗੋਲੀ ਕੋਲੋਂ ਦਿਲੀਪ ਨੂੰ ਫੜ ਕੇ ਉਹਨੇ ਜ਼ਿੰਦਾ ਤੇ ਕੁਛੜ ਪਾ ਦਿੱਤਾ ਬਾਲਕ ਦਿਲੀਪ ਨੂੰ ਛਾਤੀ ਨਾਲ ਕੁੱਟ ਕੇ ਜਿੰਦਾ ਭੁੱਬੀ ਭੁੱਬੀ ਰੋ ਪਈ ਉਸ ਨੂੰ ਆਖਰੀ ਵਾਰ ਪਿਆਰ ਦੇ ਕੇ ਰਾਣੀ ਪਹਾੜਨ ਚਿਖਾ ਉੱਤੇ ਜਾ ਬੈਠੀ ਉਹਦੇ ਨਾਲ 10 ਰਾਣੀਆਂ ਹੋਰ ਮਹਾਰਾਜ ਦੀ ਅਰਥੀ ਦੇ ਉਦਾਰੇ ਚਿਖਾ ਮਨ ਬੈਠੀਆਂ ਇਹ ਸਮਾ ਜ਼ਿੰਦਾ ਵਾਸਤੇ ਸਭ ਤੋਂ ਔਖਾ ਸੀ ਜਿਸ ਨੂੰ ਮਹਾਰਾਜ ਸਭ ਤੋਂ ਵੱਧ ਪਿਆਰ ਕਰਦੇ ਸਨ ਜਿਸ ਨੂੰ ਸਦਾ ਪ੍ਰਾਨ ਪਿਆਰੀ ਕਹਿ ਕੇ ਬੁਲਾਉਂਦੇ ਸਨ ਜਿਸ ਨੂੰ ਪ੍ਰਾਪਤ ਕਰਕੇ ਸਰਕਾਰ ਸਾਰੀ ਦੁਨੀਆ ਦੇ ਹੁਸਨ ਨੂੰ ਪੁੱਲ ਗਏ ਸਨ ਜਿਸ ਦੇ ਬਿਨਾ ਹਜ਼ੂਰ ਇੱਕ ਪਲ ਵੀ ਨਹੀਂ ਸਨ ਰਹਿ ਸਕਦੇ ਕੀ ਉਹ ਜਿੰਦਾ ਸਹਾਰ ਲਵੇਗੀ ਕਿ ਬਾਕੀ ਰਾਣੀਆਂ ਸੁਆਮੀ ਨਾਲ ਸਤੀ ਹੋ ਜਾਣ ਤੇ ਜਿੰਦਾ ਰੰਡੇਪੇ ਦੇ ਦੁੱਖ ਸਹਿਣ ਵਾਸਤੇ ਰਹਿ ਜਾਵੇ ਉਹਦੀ ਛਾਤੀ ਪਾੜ ਕੇ ਦਿਲ ਬਾਹਰ ਨੂੰ ਆ ਰਿਹਾ ਸੀ ਉਹ ਪਾਗਲਾ ਵਾਂਗ ਪੁੱਬੀ ਪੁੱਬੀ ਰੋ ਰਹੀ ਸੀ ਉਹ ਮੱਲੋ ਮੱਲੀ ਚਿਕਾ ਵਿੱਚ ਛਾਲ ਮਾਰਨ ਵਾਸਤੇ ਸੋਚਦੀ ਪਰ ਗੋਦੀ ਵਿੱਚ ਮੁਸਕਰਾ ਰਿਹਾ ਦਲੀਪ ਉਧਰ ਰਾਹ ਰੋਕ ਲੈਂਦਾ ਉਸ ਵੇਲੇ ਉਹਦਾ ਦਿਲ ਮੌਤ ਤੇ ਜ਼ਿੰਦਗੀ ਦੇ ਕੋਲ ਦਾ ਅਖਾੜਾ ਬਣਿਆ ਹੋਇਆ ਸੀ ਉਹ ਮਰਨਾ ਚਾਹੁੰਦੀ ਸੀ ਪਰ ਦਲੀਪ ਦੇ ਮੋਤੀਆਂ ਚੰਜ਼ੀਰਾ ਉਹਦੀ ਪੇਸ਼ ਨਹੀਂ ਸਨ ਜਾਣਦਿੰਦੀਆਂ ਕਿਸੇ ਨੇ ਠੀਕ ਕਿਹਾ ਹੈ ਹਜ਼ਾਰੋਂ ਮੁਸ਼ਕਲਾਂ 'ਚ ਇੱਕ ਮੁਸ਼ਕਲ ਸਖਤ ਇਹ ਵੀ ਹੈ ਤਮੰਨਾ ਮਰਦ ਕੀ ਹੈ ਔਰ ਮਰ ਜਾਣਾ ਨਹੀਂ ਆਤਾ ਜਿੰਦਾਂ ਨੇ ਲੰਮਾ ਸਾਰਾ ਹੋ ਕ ਲਿਆ ਤੇ ਪੁੱਤਰ ਨੂੰ ਹਿੱਕ ਨਾਲ ਕੁੱਟ ਕੇ ਕਿਹਾ ਮੇਰੇ ਤੇਲਿਪ ਮੈਂ ਤੇਰੇ ਬਦਲੇ ਜੀਵਾਂ ਕੀ ਤੇਰੀਆਂ ਖੁਸ਼ੀਆਂ ਬਦਲੇ ਮੈਂ ਰਂਡੇਪੇ ਦੇ ਸਾਰੇ ਦੁੱਖ ਝੱਲ ਲਵਾਂਗੀ ਸਮਾਂ ਹੋ ਗਿਆ ਟਿੱਕਾ ਖੜਕ ਸਿੰਘ ਨੇ ਚਿਖਾ ਨੂੰ ਲੰਬੂ ਲਾਇਆ ਅੱਗ ਦੇ ਭਾਂਬੜੇ ਇੱਕੋ ਵਾਰ ਭੜਕ ਉੱਠੇ ਉਸ ਤੋਂ ਕਈ ਗੁਣਾ ਬਧੇਰੇ ਅੱਗ ਪੰਜਾਬੀਆਂ ਦੇ ਦਿਲਾਂ ਵਿੱਚ ਬਲ ਉੱਠੀ ਯਾਰਾ ਰਾਣੀਆਂ ਮਹਾਰਾਜ ਦੇ ਨਾਲ ਸਤੀ ਹੋਈਆਂ ਇੱਕ ਕਬੂਤਰਾਂ ਦਾ ਜੋੜਾ ਵੀ ਮੱਚਦੀ ਚਿਖਾ ਵਿੱਚ ਡਿੱਗ ਕੇ ਸਤੀ ਹੋ ਗਿਆ। ਉਸ ਦੇ ਨਾਲ ਹੀ ਪੰਜਾਬ ਦਾ ਰਾਜ ਭਾਗ ਵੀ ਸੜ ਕੇ ਸੁਆਹ ਹੋ ਗਿਆ।